ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenography ਤੇ। ਪੰਜਾਬੀ ਵਿਆਕਰਨ ਦੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਬੜੀ ਵਧੀਆ ਤਰੀਕੇ ਨਾਲ ਥਿਉਰੀ ਤੇ MCQ ਕਲਾਸਾਂ ਦੇ ਨਾਲ ਤਿਆਰੀ ਕਰਨ ਲਈ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਹਾਂਜੀ, ਕਰਦੇ ਹਾਂ ਅੱਜ ਦੀ ਆਪਾਂ ਵਿਆਕਰਨ ਦੀ ਕਲਾਸ ਨੰਬਰ 4 ਜਿਹੜੀ ਸ਼ੁਰੂ, ਜਿਸ ਦਾ ਕਿ ਵਿਸ਼ਾ ਹੈ ਵਿਸਮਿਕ ਚਿੰਨ੍ਹ। ਤੁਸੀਂ ਪੰਜਾਬ ਗੌਰਮੈਂਟ ਦੇ ਕੋਈ ਵੀ ਐਗਜ਼ਾਮ ਦੇਵੋ, ਉਸ ਦੇ ਵਿੱਚ ਵਿਸਮਿਕ ਚਿੰਨ੍ਹ ਨਾਲ ਸੰਬੰਧਿਤ ਤੁਹਾਨੂੰ ਵਿਆਕਰਨ ਵਾਲੇ ਭਾਗ ਦੇ ਵਿੱਚ ਪ੍ਰਸ਼ਨ ਜਿਹੜਾ ਜ਼ਰੂਰ ਮਿਲਦਾ ਹੈ। ਹਾਂਜੀ, ਵਿਸਮਿਕ ਕਹਿੰਦੇ ਕਿਹਨੂੰ ਨੇ, ਇਹਦੀ ਪਰਿਭਾਸ਼ਾ ਕੀ ਹੈ? ਵਿਸਮਿਕ ਸ਼ਬਦ ਜਿਹੜਾ ਬੋਲਣ ਵਾਲੇ ਦੀ ਭਾਵਨਾਤਮਿਕ ਮਨੋਸਥਿਤੀ ਨੂੰ ਭਾਸ਼ਾਈ ਪੱਧਰ 'ਤੇ ਸਾਕਾਰ ਕਰਦੇ ਹਨ, ਜਾਂ ਆਪਾਂ ਦੂਸਰੇ ਸ਼ਬਦਾਂ ਦੇ ਵਿੱਚ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਭਾਵਾਂ ਨੂੰ ਪ੍ਰਗਟ ਕਰਨ ਲਈ ਸੁਭਾਵਿਕ ਹੀ ਮੂੰਹੋਂ ਨਿਕਲਿਆ ਜਿਹੜਾ ਸ਼ਬਦ ਹੈ ਉਹ ਵਿਸਮਿਕ ਚਿੰਨ੍ਹ ਅਖਵਾਉਂਦਾ ਹੈ। ਜਿਸ ਤਰੀਕੇ ਦੇ ਨਾਲ ਜਿਵੇਂ ਇੱਕ ਨੰਬਰ ਜਿਹੜਾ ਆਪਣੇ ਕੋਲੇ ਇੱਥੇ ਵਾਕ ਹੈ, ਬੱਲੇ ਓਏ ਕਮਾਲ ਕਰ ਦਿੱਤੀ। ਇਸ ਦੇ ਵਿੱਚ ਜਿਹੜਾ ਬੱਲੇ ਓਏ ਇਹ ਵਿਸਮਿਕ ਚਿੰਨ੍ਹ ਨੂੰ ਜਿਹੜਾ ਦਰਸਾਉਂਦਾ ਹੈ। 2 ਨੰਬਰ ਜਿਹੜਾ ਤੁਸੀਂ ਦੇਖ ਰਹੇ ਹੋ ਵਾਕ ਹੈ, ਉਹ ਪਾਸ ਹੋ ਗਿਆ, ਹੈਰਾਨੀਜਨਕ ਭਾਵ ਜਿਹੜੇ ਪ੍ਰਗਟ ਕਰਦਾ ਇੱਥੇ ਹੈ ਜਿਹੜਾ ਵਿਸਮਿਕ ਚਿੰਨ੍ਹ ਹੈ। ਹਾਏ ਇਹ ਕੀ ਗਜ਼ਬ ਹੋ ਗਿਆ। 3 ਨੰਬਰ ਵਾਕ ਦੇ ਵਿੱਚ ਆਪਾਂ ਜਿਸ ਤਰੀਕੇ ਨਾਲ ਦੇਖ ਰਹੇ ਹਾਂ, ਹਾਏ ਜਿਹੜਾ ਵਿਸਮਿਕ ਚਿੰਨ੍ਹ ਨੂੰ ਪ੍ਰਗਟ ਕਰਦਾ ਹੈ 3 ਨੰਬਰ ਵਾਕ ਦੇ ਵਿੱਚ। ਜੇਕਰ ਹੁਣ ਇਹਨਾਂ ਦੀ ਕਿਸਮਾਂ ਦੀ ਜਾਂ ਇਹਨਾਂ ਦੇ ਭਾਗਾਂ ਦੀ ਗੱਲ ਕਰੀਏ ਤਾਂ ਅਰਥ ਦੇ ਪੱਖ ਦੇ ਆਧਾਰ ਤੇ, ਅਰਥ ਦੇ ਪੱਖ ਦੇ ਆਧਾਰ ਤੇ 9 ਭਾਗਾਂ ਦੇ ਵਿੱਚ ਇਹਨਾਂ ਨੂੰ ਵੰਡਿਆ ਜਾਂਦਾ ਹੈ। ਉਹਨਾਂ 9 ਭਾਗਾਂ ਨੂੰ ਆਪਾਂ ਅੱਜ ਇਸ ਕਲਾਸ ਦੇ ਵਿੱਚ ਕਰਾਂਗੇ, ਕਿਸ ਦੀ ਕੀ ਪਛਾਣ ਹੈ, ਕਿਵੇਂ ਆਪਾਂ ਨੇ ਉਹ ਵਾਕ ਦੇ ਵਿੱਚ ਵਰਤਿਆ ਹੋਇਆ ਫੜਨਾ ਹੈ, ਮਤਲਬ ਕਿ ਲੱਭਣਾ ਕਿਵੇਂ ਆਪਾਂ ਨੇ। ਪ੍ਰਸ਼ੰਸਾਵਾਚਕ ਪਹਿਲੀ ਜਿਹੜੀ ਕਿਸਮ ਹੈ ਪ੍ਰਸ਼ੰਸਾਵਾਚਕ ਵਿਸਮਿਕ, ਅਜਿਹੇ ਵਾਕ ਜਿਸ ਵਿੱਚ ਖੁਸ਼ੀ ਪ੍ਰਗਟ ਕੀਤੀ ਜਾਵੇ, ਜਿਵੇਂ ਵਾਹ, ਓ ਵਾਹ, ਬੱਲੇ, ਧੰਨ, ਅਸ਼ਕੇ, ਸ਼ਾਬਾਸ਼, ਬੱਲੇ ਬੱਲੇ, ਬਲਹਾਰੇ, ਸਦਕੇ, ਵਾਹ ਵਾਹ ਆਦਿ ਜਿਹੜੇ ਪ੍ਰਸ਼ੰਸਾਵਾਚਕ ਵਿਸਮਿਕ ਚਿੰਨ੍ਹ ਨੂੰ ਦਰਸਾਉਂਦੇ ਨੇ।
ਅਗਲਾ ਜਿਹੜਾ ਹੈਰਾਨੀਵਾਚਕ ਵਿਸਮਿਕ ਹੈ, ਉਹਦੀ ਪਛਾਣ ਕੀ ਹੈ? ਜਦੋਂ ਕਿਸੇ ਕੰਮ ਦਾ ਬਿਨਾਂ ਪਤਾ ਹੋਏ ਹੋ ਜਾਵੇ, ਅਚਾਨਕ ਆਪਾਂ ਨੂੰ ਪਤਾ ਲੱਗੇ, ਉਹ ਕਿਹੜਾ ਹੈਰਾਨੀਜਨਕ ਵਿਸਮਿਕ ਹੈ। ਇਹਦੇ ਵਿੱਚ ਕਿਹੜੇ ਆ ਜਾਂਦੇ ਨੇ? ਹਾਏ, ਇਹ ਕਿਵੇਂ ਹੋ ਗਿਆ। ਇੱਥੇ ਜਿਹੜਾ ਹਾਏ ਹੈ, ਉਹ ਹੈਰਾਨੀ ਦੇ ਭਾਵ ਨੂੰ ਜਿਹੜਾ ਪ੍ਰਗਟ ਕਰਦਾ ਹੈ। ਹੈ ਹੈ ਕਿਸੇ ਵੀ ਵਾਕ ਦੇ ਅੱਗੇ ਆ ਜਾਂਦਾ ਹੈ। ਇਸ ਤਰੀਕੇ ਦੇ ਹੋਰ ਵੀ ਬਹੁਤ ਸਾਰੇ ਸ਼ਬਦ ਨੇ ਜਿਹੜੇ ਪੰਜਾਬੀ ਵਿਆਕਰਨ ਦੇ ਵਿੱਚ ਹੈਰਾਨੀਜਨਕ ਵਿਸਮਿਕ ਚਿੰਨ੍ਹ ਨੂੰ ਪ੍ਰਗਟ ਕਰਦੇ ਨੇ। ਅਗਲਾ ਜਿਹੜਾ ਸ਼ੋਕਵਾਚਕ ਵਿਸਮਿਕ ਹੈ, ਇਹਦੀ ਪਛਾਣ ਕੀ ਹੈ? ਜਦੋਂ ਗਮੀ ਵਾਲੇ ਹਾਵ ਭਾਵ ਜਿਹੜੇ ਪ੍ਰਗਟ ਹੋਣ, ਜਿਵੇਂ ਅਫਸੋਸ, ਹਾਏ, ਹਾਏ ਓਏ, ਓਹੋ, ਇਸ ਤਰੀਕੇ ਨਾਲ। ਜਿਵੇਂ ਇੱਕ ਇੱਥੇ ਆਪਾਂ ਉਦਾਹਰਨ ਲੈ ਲੈਂਦੇ ਹਾਂ, ਓਹੋ ਮਾੜਾ ਹੋਇਆ, ਅਫਸੋਸ ਦਾ ਜਿਹੜਾ ਚਿੰਨ੍ਹ ਹੈ ਓਹੋ। ਸੂਚਨਾਵਾਚਕ ਜਿਹੜਾ ਵਿਸਮਿਕ ਚਿੰਨ੍ਹ ਹੈ, ਇਹਦੀ ਜਿਹੜੀ ਅਰਥ ਕੀ ਹੈ, ਇਹਦੀ ਪਰਿਭਾਸ਼ਾ ਕੀ ਹੈ? ਜਦੋਂ ਕੋਈ ਜ਼ਰੂਰੀ ਸੂਚਨਾ ਪ੍ਰਗਟ ਕੀਤੀ ਜਾਵੇ, ਜਦੋਂ ਗੱਲ ਦਾ ਪਤਾ ਹੋਵੇ, ਉਸ 'ਤੇ ਹੋਰ ਵਿਚਾਰ ਕੀਤਾ ਜਾਵੇ। ਜਿਵੇਂ ਜ਼ਰੂਰੀ ਸੂਚਨਾ, ਕੱਲ੍ਹ ਸਕੂਲ ਨਹੀਂ ਲੱਗਣਾ। ਇਸ ਵਿੱਚ ਹੋਰ ਕਿਹੜੇ ਕਿਹੜੇ ਆ ਜਾਂਦੇ ਨੇ ਜਿਹੜੇ ਸ਼ਬਦ ਦਰਸਾਉਂਦੇ ਨੇ ਸੂਚਨਾਵਾਚਕ ਵਿਸਮਿਕ ਨੂੰ? ਵੇਖੀਂ, ਬਚੀਂ, ਖਬਰਦਾਰ, ਬਚ ਕੇ, ਜਾਗਦੇ ਰਹੋ। ਜਦੋਂ ਕਿਸੇ ਵਾਕ ਦੇ ਅੱਗੇ ਇਹ ਸ਼ਬਦ ਲੱਗ ਜਾਂਦੇ ਨੇ ਤਾਂ ਉਹ ਸੂਚਨਾਵਾਚਕ ਵਿਸਮਿਕ ਨੂੰ ਜਿਹੜਾ ਦਰਸਾਉਂਦਾ। ਸੰਬੋਧਨੀ ਵਾਚਕ ਵਿਸਮਿਕ ਅਗਲਾ ਜਿਹੜਾ ਭਾਗ ਹੈ ਆਪਣੇ ਕੋਲੇ 9 ਭਾਗਾਂ ਦੇ ਵਿੱਚੋਂ ਵਿਸਮਿਕ ਦਾ, ਇਹਦੀ ਜਿਹੜੀ ਪਰਿਭਾਸ਼ਾ ਕੀ ਹੈ? ਜਦੋਂ ਕਿਸੇ ਵਿਚਾਰ ਨੂੰ ਕਿਸੇ ਲਈ ਸੰਬੋਧਨ ਕਰਕੇ ਪ੍ਰਗਟ ਕੀਤਾ ਜਾਵੇ, ਜਿਵੇਂ ਜੀ ਹਾਂ, ਤੁਸੀਂ ਕੱਲ੍ਹ ਮੇਰੇ ਨਾਲ ਜਾਵੋਗੇ। ਇਹਦੇ ਵਿੱਚ ਹੋਰ ਕਿਹੜੇ ਕਿਹੜੇ ਆ ਜਾਂਦੇ ਨੇ? ਨੀ, ਬੇ, ਅੜਿਆ, ਨੀ, ਕੁੜੇ, ਓਏ, ਓਏ ਏ, ਬੀਬਾ। ਇਹ ਨੇ ਜਿਹੜੇ ਸੰਬੋਧਨੀ ਵਾਚਕ ਵਿਸਮਿਕ ਦੇ ਵਿੱਚ ਆ ਜਾਂਦੇ ਨੇ। ਜਦੋਂ ਕਿਸੇ ਵੀ ਵਾਕ ਦੇ ਅੱਗੇ ਇਹ ਸ਼ਬਦ ਲੱਗੇ ਹੋਣਗੇ ਤਾਂ ਉਹ ਸੰਬੋਧਨੀ ਵਾਚਕ ਵਿਸਮਿਕ ਚਿੰਨ੍ਹ ਹੈ ਆਪਾਂ ਨੇ। ਅਗਲਾ ਜਿਹੜਾ ਕਰ ਰਹੇ ਹਾਂ ਆਪਾਂ ਸਤਿਕਾਰਵਾਚਕ ਵਿਸਮਿਕ ਚਿੰਨ੍ਹ ਹੈ, ਇਹਦੀ ਪਰਿਭਾਸ਼ਾ ਕੀ ਹੈ? ਜਦੋਂ ਕਿਸੇ ਲਈ ਆਦਰ ਭਾਵ ਪਤਾ ਕੀਤਾ ਜਾਵੇ, ਜਿਵੇਂ ਜੀ ਆਇਆਂ ਨੂੰ।
ਆਦਰ ਭਾਵ ਜਿਹੜਾ ਪ੍ਰਗਟ ਕਰਨ ਲਈ ਕਿਸੇ ਨੂੰ ਸਤਿਕਾਰਵਾਚਕ ਵਿਸਮਿਕ ਚਿੰਨ੍ਹ ਜਿਹੜਾ ਵਰਤਿਆ ਜਾਂਦਾ ਹੈ। ਜੀ ਆਇਆਂ ਨੂੰ, ਧੰਨ ਭਾਗ, ਆਈਏ ਜੀ, ਆਓ ਜੀ, ਸਰ ਜੀ। ਜਿਵੇਂ ਇੱਕ ਉਦਾਹਰਨ ਹੈ, ਸਰ ਜੀ ਤੁਸੀਂ ਕੱਲ੍ਹ ਕੀ ਕਿਹਾ ਸੀ? ਇਹ ਜਿਹੜੇ ਸ਼ਬਦ ਨੇ ਜਦੋਂ ਸਟਾਰਟਿੰਗ ਦੇ ਵਿੱਚ ਲੱਗੇ ਹੋਣਗੇ ਤਾਂ ਉਹ ਸਤਿਕਾਰਵਾਚਕ ਜਿਹੜਾ ਵਿਸਮਿਕ ਚਿੰਨ੍ਹ ਦੇ ਵਿੱਚ ਆ ਜਾਂਦਾ। ਅਗਲਾ ਜਿਹੜਾ ਵਿਸਮਿਕ ਚਿੰਨ੍ਹ ਹੈ ਉਹ ਫਟਕਾਰਵਾਚਕ ਹੈ। ਇਹਦੀ ਪਰਿਭਾਸ਼ਾ ਕੀ ਹੈ? ਅਜਿਹੇ ਸ਼ਬਦ ਜਿਨ੍ਹਾਂ ਵਿੱਚ ਸਾਨੂੰ ਵੱਡਿਆਂ ਕੋਲੋਂ ਝਿੜਕਾਂ ਮਿਲਦੀਆਂ ਨੇ, ਜਿਵੇਂ ਦੁਰ ਫਿੱਟੇ ਮੂੰਹ, ਤੇਰਾ ਕੱਖ ਨਾ ਰਹੇ, ਤੇਰਾ ਬੇੜਾ ਵਹਿ ਜੇ, ਲੱਖ ਲਾਹਨਤ। ਇੱਥੇ ਟਾਈਪ ਦੀ ਮਿਸਟੇਕ ਹੈ, ਲੱਖ ਲਾਹਨਤ ਹੈ, ਇਹ ਲੱਕ ਨਹੀਂ ਹੈਗਾ, ਲੱਖ ਲਾਹਨਤ। ਓਏ, ਜਿਵੇਂ ਇੱਕ ਵਾਕ ਲੈ ਲਈਏ ਆਪਾਂ, ਓਏ ਤੁਸੀਂ ਇਹ ਕੀ ਕੀਤਾ। ਮਤਲਬ ਕਿ ਜਿਹੜੇ ਵਾਕਾਂ ਦੇ ਵਿੱਚ ਫਟਕਾਰ ਕਿਸੇ ਨੂੰ ਪਾਈ ਜਾਂਦੀ ਹੈ, ਝਿੜਕ ਕਿਸੇ ਨੂੰ ਪੈਂਦੀ ਹੈ, ਉਸ ਦੇ ਜਿਹੜੇ ਸ਼ਬਦ ਨੇ ਆਪਾਂ ਕਰੇ ਲਏ ਇੱਥੇ, ਦੁਰ ਫਿੱਟੇ ਮੂੰਹ, ਓਏ, ਠੀਕ ਹੈ। ਇਸ ਤਰੀਕੇ ਦੇ ਜਿਹੜੇ ਸ਼ਬਦ ਨੇ ਉਹ ਫਟਕਾਰਵਾਚਕ ਵਿਸਮਿਕ ਚਿੰਨ੍ਹ ਦੇ ਵਿੱਚ ਵਰਤੇ ਜਾਂਦੇ ਨੇ। ਅਸੀਸਵਾਚਕ ਜਿਹੜਾ ਵਿਸਮਿਕ ਚਿੰਨ੍ਹ ਹੈ, ਵਿਸਮਿਕ ਜਿਹੜਾ ਇਹਦਾ ਕੀ ਪਛਾਣ ਹੈ? ਜਦੋਂ ਕਿਸੇ ਲਈ ਦੁਆ ਕੀਤੀ ਜਾਂਦੀ ਹੈ, ਜਿਵੇਂ ਵਧੋ ਫੁੱਲੋ, ਜੁਗ ਜੁਗ ਜੀਓ, ਖੁਸ਼ ਰਹੋ, ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣੋ। ਇਸ ਤਰੀਕੇ ਦੇ ਜਿਹੜੇ ਸ਼ਬਦ ਨੇ ਜਦੋਂ ਸਟਾਰਟਿੰਗ ਦੇ ਵਿੱਚ ਵਾਕ ਦੇ ਆ ਜਾਂਦੇ ਨੇ ਤਾਂ ਅਸੀਸਵਾਚਕ ਵਿਸਮਿਕ ਦੇ ਵਿੱਚ ਆ ਜਾਂਦੇ ਨੇ। ਅਗਲਾ ਜਿਹੜਾ ਆਪਣੇ ਕੋਲੇ ਇੱਛਾਵਾਚਕ ਵਿਸਮਿਕ ਹੈ, ਜਿਨ੍ਹਾਂ ਵਾਕਾਂ ਵਿੱਚ ਹਾਵ ਭਾਵ ਪ੍ਰਗਟ ਕੀਤੇ ਜਾਣ, ਇੱਛਾ ਵਾਲੇ ਹਾਵ ਭਾਵ ਜਿਹੜੇ ਪ੍ਰਗਟ ਕੀਤੇ ਜਾਣ, ਜਿਵੇਂ ਕਾਸ਼, ਜੇ ਕਿਤੇ, ਹੇ ਰੱਬਾ, ਹਾਏ ਜੇ, ਜਿਹਦੇ ਵਿੱਚ ਆਪਾਂ ਕਲਪਨਾ ਕਰਦੇ ਹਾਂ ਵੀ ਜੇ ਐਵੇਂ ਹੋ ਜਾਂਦਾ ਜਾਂ ਐਵੇਂ ਹੋ ਜਾਂਦਾ, ਜੇ ਐਵੇਂ ਨਾ ਹੁੰਦਾ, ਉਹ ਜਿਹੜੇ ਵਾਕ ਨੇ ਸਾਰੇ ਇੱਛਾਵਾਚਕ ਦੇ ਵਿੱਚ ਆ ਜਾਂਦੇ ਨੇ। ਜਿਵੇਂ ਇੱਕ ਵਾਕ ਆਪਾਂ ਇੱਥੇ ਲੈ ਲੈਂਦੇ ਹਾਂ, ਹਾਂਜੀ ਤੁਸੀਂ ਕਿਹਾ ਸੀ। ਇਸ ਤਰੀਕੇ ਦੇ ਜਿਹੜੇ ਵਾਕ ਨੇ ਉਹ ਆਪਣੇ ਕੋਲੇ ਇੱਛਾਵਾਚਕ ਦੇ ਵਿੱਚ ਆ ਜਾਂਦੇ ਨੇ। ਇਸ ਦੇ ਨਾਲ ਹੀ ਅੱਜ ਦੀ ਇਹ ਕਲਾਸ ਪੰਜਾਬੀ ਵਿਆਕਰਨ ਦੀ ਇੱਥੇ ਹੀ ਸਮਾਪਤ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ।